ਬਹੁਤ ਸਾਰੀਆਂ ਬਹੁਤ ਸਾਰੇ ਪਰਿਵਾਰਾਂ ਵੱਲੋਂ ਸੇਵਾ ਕੀਤੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੀਤਮ ਸਿੰਘ ਭਾਈ ਸਾਹਿਬ, ਉਹਨਾਂ ਨੇ ਬਹੁਤ ਵੀ ਪਹਿਲਾਂ ਵੀ ਸੇਵਾ ਕੀਤੀਆਂ ਤੇ ਹੁਣ ਵੀ ਆਪਣੇ ਸੰਗਤਾਂ ਦੇ ਬੈਠਣ ਵਾਸਤੇ ਕਾਟ ਵਗੈਰਾ ਜੋ ਲੰਗਰ ਹਾਲ ਦੇ ਵਿੱਚ ਜਿਹਦੇ ਆਪਾਂ ਪ੍ਰਸ਼ਾਦਾ ਛਕਣਾ ਹੈ, ਉਹ ਵੀ ਕੱਲ੍ਹ ਨਵੇਂ ਲੈ ਕੇ ਆਉਂਦੇ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਦੇ ਨਾਂ ਸਤਿਗੁਰ ਆਪ ਜਾਣੀ ਜਾਣ ਹੈ। ਸੋ ਸਾਰਿਆਂ ਦੇ ਸਾਰੀਆਂ ਸੰਗਤਾਂ ਦਾ ਫੇਰ ਧੰਨਵਾਦ। ਸੋ ਸਤਿਗੁਰਾਂ ਅੱਗੇ ਬੇਨਤੀ ਹੈ ਕਿ ਸਤਿਗੁਰੂ ਜੀਓ, ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਪ੍ਰੇਮ ਇਤਫਾਕ ਬਖਸ਼ ਕੇ ਸੱਚੇ ਪਾਤਸ਼ਾਹ ਜੀਓ ਹਰ ਸਾਲ ਤਰ੍ਹਾਂ ਇਸੇ ਤਰ੍ਹਾਂ ਦਿਹਾੜੇ ਪੁਰਬ ਮਨਾਉਣ ਦੀ ਬਲ ਬੁੱਧ ਬਖਸ਼ ਦੇਣੀ। ਸਾਰਿਆਂ ਨੂੰ ਦੁਬਾਰਾ ਫੇਰ ਅੱਜ ਮਾਘੀ ਦੇ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ, ਕੋਟਨ ਕੋਟ ਸੱਚੇ ਪਾਤਸ਼ਾਹ ਜੀਓ ਦਾ ਧੰਨਵਾਦ। ਤੇ ਹੁਣ ਬੇਨਤੀ ਕਰੂੰਗਾ ਮੈਂ ਕਿ ਜਿਹੜੇ ਪਰਿਵਾਰਾਂ ਦੇ ਪਾਠਾਂ ਦੀਆਂ ਸੇਵਾ ਨਹੀਂ, ਜੋ ਕਮੇਟੀ ਦਾ ਇੱਥੇ ਮਰਿਆਦਾ ਚੱਲਦੀ ਹੈ, ਉਹਨਾਂ ਨੂੰ ਸਰੋਪੇ ਆਦਿ ਕਮੇਟੀ ਵੱਲੋਂ ਦਿੱਤੇ ਜਾਂਦੇ ਆ। ਤੇ ਮੈਂ ਕਮੇਟੀ ਮੈਂਬਰ ਜਿੰਨੇ ਵੀ ਨੇੜੇ ਹੈਗੇ ਆ ਉਹਨਾਂ ਅੱਗੇ ਬੇਨਤੀ ਕਰ ਦੂੰਗਾ, ਸਾਡੇ ਪ੍ਰਧਾਨ ਸਿੰਘ ਸਰਜੀਤ ਸਿੰਘ ਜੀਤ ਜੀ, ਉਹ ਗੁਰਜੰਟ ਸਿੰਘ, ਹੋਰ ਵੀ ਜਿੰਨੇ ਸਾਡੇ ਮੈਂਬਰ ਹੈਗੇ ਉਹ ਨੇੜੇ ਆ ਜਾਣ। ਤੇ ਮੈਂ ਪਰਿਵਾਰਾਂ ਦੇ ਨਾਂ ਬੋਲਣਾ ਹੈ, ਕਿਉਂਕਿ ਉਪਰੰਤ ਆਪਾਂ ਬਾਹਰ ਪੰਡਾਲ ਸਜਾਉਣਾ ਹੈ, ਕਵੀਸ਼ਰ ਢਾਡੀ ਲੱਗਣੇ ਨੇ, ਹਰ ਜਸ ਨਾਲ ਉਹਨਾਂ ਨੇ ਤੁਹਾਨੂੰ ਜੋੜਨਾ ਹੈ। ਤੇ ਦੁਬਾਰਾ ਫਿਰ ਇੱਕ ਮੇਰੀ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਪਾਠੀ ਸਿੰਘ ਨੇ, ਜਿਨ੍ਹਾਂ ਨੇ ਲਗਾਤਾਰ ਪਰਸੋਂ ਤੋਂ ਡਿਊਟੀਆਂ ਨਿਭਾਈਆਂ, ਉਹਨਾਂ ਕੋਲੋਂ ਬਹੁਤ ਸਾਰੀਆਂ ਉਣਤਾਈਆਂ ਰਹਿ ਜਾਂਦੀਆਂ ਨੇ, ਸੰਗਤ ਬਖਸ਼ਣਯੋਗ ਹੈ, ਅਸੀਂ ਉਹਨਾਂ ਦੀ ਮਾਫੀ ਚਾਹੁੰਦੇ ਹਾਂ।
ਪੰਛੀ ਓਏ ਇਹਨੂੰ ਇੱਥੋਂ ਫੜ ਲਈ, ਇੱਥੋਂ ਫੜ ਲਈ ਮਾੜਾ, ਬਸ ਇੱਥੋਂ ਹੀ ਫੜੀ ਰੱਖ। ਠੀਕ ਆ।
ਅੱਗੇ ਤੋਂ ਜੋ ਵੀ ਕੋਈ ਸਾਡੇ ਇਸ ਧਿਆਨ ਵਿੱਚ ਆਊਗੀ ਗੱਲ, ਤਾਂ ਤੁਸੀਂ ਜ਼ਰੂਰ ਸਾਡੇ ਧਿਆਨ ਦੇ ਵਿੱਚ ਲੈ ਕੇ ਆਓ ਵੀ ਆਹ ਘਾਟ ਕਮਜ਼ੋਰੀ ਹੈ, ਉਹਨੂੰ ਅਸੀਂ ਹਰ ਹਾਲਤ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਪਾਂ ਹਰ ਸਾਲ ਵਧੀਆ ਤੋਂ ਵਧੀਆ ਸਮਾਗਮ ਮਨਾ ਸਕੀਏ ਜੀ। ਤੇ ਮੈਂ ਬੇਨਤੀ ਕਰਦਾ, ਪਹਿਲਾ ਜੋ ਅਖੰਡ ਪਾਠ ਸਾਹਿਬ ਸੀ, ਜਸਵੰਤ ਸਿੰਘ ਮੈਂਬਰ, ਉਹ ਆ ਕੇ ਆਪਣਾ ਸਿਰੋਪਾਵਾ ਲੈਣ ਦੀ ਕਿਰਪਾ ਕਰਨ ਜੀ। ਜਸਵੰਤ ਸਿੰਘ ਮੈਂਬਰ ਵੱਲੋਂ, ਹਾਂਜੀ, ਜਸਵੰਤ ਸਿੰਘ ਮੈਂਬਰ ਸਾਡੇ ਬਹੁਤ ਹੀ ਵੀਰ ਸਤਿਕਾਰਯੋਗ ਨੇ, ਬਹੁਤ ਸੇਵਾ ਕਰਦੇ ਆ, ਅੱਜ ਕੱਲ੍ਹ ਬਾਹਰ ਨੇ। ਬੋਲੇ ਸੋ ਨਿਹਾਲ। ਦੂਸਰਾ ਸ੍ਰੀ ਅਖੰਡ ਪਾਠ ਸਾਹਿਬ ਗੁਰਮੀਤ ਸਿੰਘ ਸਾਹਿਬ ਨਛੱਤਰ ਸਿੰਘ, ਉਹਨਾਂ ਨੇ ਆਪਣੇ ਪੋਤਰੇ ਦੇ ਜਨਮ ਦਿਨ ਦੀ ਖੁਸ਼ੀ ਵਾਸਤੇ, ਉਹਨਾਂ ਦਾ ਵੀ ਜੇ ਪਰਿਵਾਰ ਹੈ ਤਾਂ ਆ ਜਾਣ ਜੀ। ਗੁਰਮੀਤ ਸਿੰਘ ਸਨ ਆਫ ਨਛੱਤਰ ਸਿੰਘ, ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਪਰਿਵਾਰਾਂ ਦਾ। ਬੋਲੇ ਸੋ ਨਿਹਾਲ।
ਤੀਸਰਾ ਸ- ਜੋ ਅਖੰਡ ਪਾਠ ਸੀ, ਦਲੀਪ ਸਿੰਘ ਸਨ of Gurnam Singh, ਉਹਨਾਂ ਨੇ ਆਪਣੇ ਪੋਤਰੇ ਦੇ ਬਾਹਰ ਜਾਣ ਦੀ ਖੁਸ਼ੀ ਵਿੱਚ ਸੇਵਾ ਲਈ ਹੈ ਜੀ। ਉਹਨਾਂ ਨੂੰ ਵੀ ਬੇਨਤੀ ਹੈ, ਦਲੀਪ ਸਿੰਘ ਸਨ of Gurnam Singh, ਉਹ ਵੀ ਆਪਣਾ ਸਰੋਪਾਵਾ ਲੈ ਲੈਣ। ਪਾਠੀਆਂ ਨੂੰ ਬੇਨਤੀ ਹੈ ਕਿ ਸੁੱਖ ਆਸਣ ਕਰ ਦਿਓ ਜੀ ਮਹਾਰਾਜ ਦਾ। ਬੋਲੇ ਸੋ ਨਿਹਾਲ। ਤੇ ਚੌਥਾ ਅਖੰਡ ਪਾਠ ਜੋ ਰਾਜਵਿੰਦਰ ਕੌਰ ਚਮਕੌਰ ਸਿੰਘ ਦੀ ਬੇਟੀ ਹੈ, ਅ, ਉਹ ਬਾਹਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਚਮਕੌਰ ਸਿੰਘ ਆ ਕੇ ਉਹਨਾਂ ਦਾ ਸਰੋਪਾਵਾ ਅ, ਲੈਣ ਦੀ ਕਿਰਪਾ ਕਰਨ ਜੀ। ਬੋਲੇ ਸੋ ਨਿਹਾਲ। ਪੰਜਵਾਂ ਗੁਰਮੀਤ ਸਿੰਘ ਸਨ ਮੁਖਤਿਆਰ ਸਿੰਘ, ਉਹ ਵੀ ਪਰਿਵਾਰ ਆ ਕੇ ਆਪਣਾ ਸਰੋਪਾਵਾ ਲੈਣ ਦੀ ਕੋਸ਼ਿਸ਼ ਕਰਨ ਜੀ। ਗੁਰਮੀਤ ਸਿੰਘ ਸਨ ਮੁਖਤਿਆਰ ਸਿੰਘ ਜੀ, ਕੋਈ ਵੀ ਪਰਿਵਾਰ ਦਾ ਜੀ ਹੈ, ਉਹ ਆ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਸਰੋਪਾਵਾ, ਉਹ ਸਰੋਪਾਵਾ ਲੈਣ ਦੀ ਕੋਸ਼ਿਸ਼ ਕਰਨ ਜੀ। ਉਸ ਤੋਂ ਅੱਗੇ ਦੋ ਸਹਿਜ ਪਾਠ ਜੋ ਸੀ, ਬੋਲੇ ਸੋ ਨਿਹਾਲ। ਪ੍ਰਿਤਪਾਲ ਸਿੰਘ ਦੇ ਬਾਹਰ ਜਾਣ ਦੀ ਖੁਸ਼ੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਨੰਦ ਸਿੰਘ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਰੋਪਾ ਲੈਣ। ਬੋਲੇ ਸੋ ਨਿਹਾਲ। ਦੂਸਰਾ ਜੋ ਸਹਿਜ ਪਾਠ ਸੀ, ਦਮਦੀਪ ਸਿੰਘ ਸਨ of Gurcharan Singh, ਉਹਨਾਂ ਨੇ ਵੀ ਬਾਹਰ ਜਾਣ ਦੀ ਖੁਸ਼ੀ ਵਿੱਚ ਆਪਣੇ ਪਰਿਵਾਰ ਦਾ ਜੋ ਅ, ਜੀ ਵੀ ਆ ਕੇ ਆਪਣਾ ਸਰੋਪਾ ਲੈ ਲੈਣ ਜੀ। ਤੋ ਸਾਰੀਆਂ ਸੰਗਤਾਂ ਦਾ ਫੇਰ ਧੰਨਵਾਦ। ਸੰਗਤਾਂ ਨੂੰ ਬੇਨਤੀ ਹੈ, ਦੇਗ ਵਰਤੇਗੀ, ਦੇਗ ਵਰਤੋਂ ਤੋਂ ਉਪਰੰਤ ਬਾਹਰ ਪੰਡਾਲ ਸਜਦੇ ਆ, ਪੰਜ ਦਸ ਮਿੰਟਾਂ ਦੇ ਵਿੱਚ ਹੀ ਆਪਣੇ ਕੋਲੇ ਢਾਡੀ ਵੀ ਕਵੀਸ਼ਰ ਪਹੁੰਚ ਜਾਣੇ ਆ ਤੇ ਆਪਾਂ ਸਹੀ ਗਿਆਰਾਂ ਬੋਲੇ ਸੋ ਨਿਹਾਲ। ਲਗਭਗ ਬਾਹਰ ਆਪਾਂ ਪੌਣੇ ਗਿਆਰਾਂ ਹੋ ਚੁੱਕੇ ਆ, ਗਿਆਰਾਂ ਵਜੇ ਬਾਹਰ ਸਟੇਜ ਸ਼ੁਰੂ ਕਰ ਦੇਣੀ ਆ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਜ਼ਰੂਰ ਇੱਕ ਮਿੰਟ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਨਗਰ ਨਿਵਾਸੀ ਸਾਧ ਸੰਗਤ ਆ ਕੇ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਸੇਵਾ ਦੇ ਵਿੱਚ ਹਿੱਸਾ ਪਾਇਆ, ਸਾਰੀਆਂ ਸੰਗਤਾਂ ਨੇ ਸੇਵਾ ਕਰੀ ਆ, ਸਾਰਿਆਂ ਦਾ ਬਾਬਾ ਭਾਈ ਸੰਗਰਾਮ ਦੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਜਿਨ੍ਹਾਂ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸਨ ਤੇ ਜਿਹੜੇ ਸਹਿਜ ਪਾਠ ਉਹਨਾਂ ਨੂੰ ਸਰੋਪੇ ਦਿੱਤੇ ਗਏ ਆ। ਵਾਹਿਗੁਰੂ ਤੰਦਰੁਸਤੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਸਾਡੇ ਸੁਖਦੇਵ ਸਰਪੰਚ ਸਿੰਘ ਸਰਪੰਚ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆ ਕੇ ਆਪਣੇ ਸਰੋਪਾ ਲੈ ਲੈਣ, ਕਿਉਂਕਿ ਅੱਜ ਮੌਜੂਦਾ ਸਰਪੰਚ ਸਾਹਿਬ ਆ ਸਰਦਾਰ ਸੁਖਦੇਵ ਸਿੰਘ, ਆ ਕੇ ਆਪਦੀ ਸੇਵਾ ਲੈ ਲੈਣਗੇ। ਵਾਹਿਗੁਰੂ।
ਸਾਰੀਆਂ ਸੰਗਤ ਨੂੰ ਬੇਨਤੀ ਕਰਦੇ ਆ, ਦੇਗ ਵਰਤੇਗੀ, ਦੇਗ ਤੋਂ ਉਪਰੰਤ ਬਾਅਦ ਬਾਹਰ ਦੀਵਾਨ ਸਜਣਗੇ। ਸਾਰਿਆਂ ਮੇਰੇ ਵੀਰਾਂ ਨੇ ਚਾਹ ਪਾਣੀ ਪੀ ਕੇ ਆ ਕੇ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰਨੀ। ਆਪਣੇ ਨਗਰ ਤੌਲਰ ਦਾ ਕਵਿਸ਼ਰੀ ਜਥਾ ਮਨਪ੍ਰੀਤ ਸਿੰਘ ਜੀ ਮਾਦ ਤੇ ਸੁਖਰਾਜ ਸਿੰਘ ਮੱਲਿਆਣਾ, ਇਹ ਦੋਵੇਂ ਜਥੇ ਲੱਗਣਗੇ। ਸਾਰਿਆਂ ਨੂੰ ਬੇਨਤੀ ਕਰਦੇ ਵੀ ਉੱਥੇ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਕ ਸੰਗਤ ਅੱਗੇ ਬੇਨਤੀ ਹੈ, ਕਿਸੇ ਦਾ ਮੋਬਾਈਲ ਡਿੱਗਿਆ ਹੋਇਆ, ਉਹ ਇੱਧਰ ਸਾਡੇ ਵੀਰ ਗੁਰਜੰਟ ਸਿੰਘ ਕੋਲੇ ਆ ਤੇ ਉਹ ਆਪਣੀ ਨਿਸ਼ਾਨੀ ਦੱਸ ਕੇ ਆਪਣਾ ਮੋਬਾਈਲ ਲਾ ਸਕਦਾ ਜੀ। ਕਿਸੇ ਦਾ ਵੀ ਮੋਬਾਈਲ ਹੋਵੇ ਤਾਂ ਉਹ ਮੋਬਾਈਲ ਇੱਥੋਂ ਕਮੇਟੀ ਦੇ ਮੈਂਬਰ ਸਾਡੇ ਗੁਰਜੰਟ ਗੁਰਜੰਟ ਸਿੰਘ ਵੀਰ ਆ, ਉਹਨਾਂ ਕੋਲੇ ਆ, ਉਹਨਾਂ ਤੋਂ ਆ ਕੇ ਲੈ ਲਓ ਜੀ। ਫੇਰ ਦੁਬਾਰਾ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ, ਸੰਗਤ ਬਖਸ਼ਣਯੋਗ ਹੈ। ਦਿਓ ਸੀਸਾਂ, ਸਤਿਗੁਰੂ ਜੀ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਬਾਣੀ ਸੁਣਨ ਪੜ੍ਹਨ ਦੀ ਬਲ ਵਧਾ ਜਾਵੇ। ਕੋਟਨ ਕੋਟਾਨ ਕੋਟਨ ਕੋਟਾਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਲਗਾਤਾਰ ਤਿੰਨ ਦਿਨ ਤੋਂ ਸਾਨੂੰ
ਆਹ ਉਧਰ ਦੇਗ ਬਾਬੇ ਦੀ ਜਗ੍ਹਾ ਤੇ, ਦੇਗ
ਹੈਂ?
ਸਾਰਿਆਂ ਨੂੰ ਸੇਵਾ ਬਖਸ਼ੀ ਹੈ ਜੀ, ਆਪਣੀ ਗੋਦ ਵਿੱਚ ਬੈਠਣ ਦਾ
ਬਾਬੇ ਦੀ ਜਗ੍ਹਾ ਤੇ ਉਧਰ ਕੀ? ਦੇਗ ਬਾਬੇ ਦੀ ਜਗ੍ਹਾ ਤੇ ਉਧਰ ਜਾਣੀ ਜਿਹੜੀ,
ਹਾਂ,
ਸੁਭਾਗ
ਆਓ ਲੈ ਜਾਓ।
ਲੈ
ਸਮਾਂ ਬਖਸ਼ਿਆ ਜੀ। ਸੋ ਸਾਰੇ ਵਡਭਾਗੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਾ ਦਈਏ, ਸੇਵਾ ਕਰਾ ਦਈਏ ਜੀ।
ਉਹ ਮਿਲ ਗਈ, ਉਹ ਆ ਗਏ ਜੀ।
ਕਿਉਂ ਜੀ, ਸੇਵਾ ਕਰਾ ਦਈਏ।
ਹਾਂ, ਕਰਾਓ ਜੀ, ਕਰਾਓ।
ਆ ਦੇਖ ਲੈ ਜੀ ਬਾਬੇ ਦੇ ਉਧਰ ਰੱਖ ਕੇ।
ਇੱਕ ਸਰੂਪ ਚੱਲਦਾ ਰੱਖ,
ਆਓ ਮੋਟੇ ਕਰਾ ਦੇਗ ਵਰਤਾ ਦਈਏ।
ਹਾਂ।
ਇੱਕ ਸਰੂਪ ਚੱਲਦਾ ਰਹਿਣ ਤੋਂ, ਬਾਕੀ ਸੇਵਾ ਕਰ।
ਆਹ ਦੇਗ ਵਰਤਾ ਆਪਣਾ।
ਉਹ ਉੱਥੇ ਜਾਣੇ ਆ, ਭਾਈ ਵਾਲੇ ਜਾਣੇ ਸਾਰੇ ਸਰੂਪ, ਇੱਕੋ ਸਰੂਪ ਉੱਥੇ ਰੱਖਣਾ ਬਸ। ਬਾਵੇ ਵਾਲੇ, ਬਾਵੇ ਵਾਲੇ
ਹੂੰ ਉਹਨਾਂ ਨੇ ਜਾਣਾ,
ਹੁਣ ਜਾਣੇ ਆ, ਅੱਜ ਪ੍ਰਕਾਸ਼ ਜਾਣੇ ਆ।
ਉਹਨਾਂ ਨੇ ਵਿਚਾਲੇ ਕੇਰਾ ਫੇਰ ਸੇਵਾ ਕਰਕੇ ਫੇਰ ਫੇਰ ਪ੍ਰਕਾਸ਼ ਕਰਨੇ ਆ।
ਕੱਲ੍ਹ ਉਹਦਾ ਫੋਨ ਆਇਆ ਸੀ ਪੰਮੇ ਦਾ। ਹੈਂ?
ਉਹਨਾਂ ਨੇ ਫੇਰ ਫੇਰ ਪ੍ਰਕਾਸ਼ ਕਰਨੇ ਆ।
ਨਹੀਂ ਨਹੀਂ, ਅੱਜ ਪ੍ਰਕਾਸ਼ ਕਰਨੇ ਸਾਰੇ। ਪੰਮੇ ਦਾ ਫੋਨ ਆਇਆ ਕੱਲ੍ਹ। ਉਹ ਲੈ ਜਾਣ ਵੱਖਰੀ ਗੱਲ ਆ, ਪਰ ਮੈਂ ਉਹਦਾ ਫੋਨ ਆਇਆ ਸੀ, ਉਹਨਾਂ ਕਹਿੰਦਾ ਤਿੰਨ ਸਰੂਪ ਜਾਣੇ ਅੱਜ।
ਉਹ ਫਿਰ ਬੱਲਰ ਤੋਂ ਲੈ ਉਹ ਉੱਧਰ
ਉਹ ਕਹਿੰਦਾ ਉੱਥੋਂ ਮਿਲ ਕੇ ਕਰ ਲਾਂਗੇ,
ਕਹਿੰਦਾ ਹੋਰ ਉਠੋ ਦੇ ਵਰਤਾਉ
ਜਾਣੇ ਆ।
ਨਹੀਂ ਸਮਾਪਤੀ ਹੋਣੀ, ਲੇਟ ਹੋ ਜਾਣਾ।
ਨਹੀਂ ਨਹੀਂ, ਉਹ ਇਹ ਆਪਣੇ ਇੱਧਰ ਜਾਣੇ ਆ, ਨਹਿਰੋਂ ਪਾਰ ਜਾਣੇ ਆ।
ਆ ਖਾਲਸਾ ਦੇ ਜੀ ਦੇ ਕੇ ਇੱਧਰ। ਨਹੀਂ, ਮੈਨੂੰ ਪਤਾ। ਹਾਂ ਹਾਂ, ਮੈਂ ਗਿਆਰਾਂ ਵਜੇ ਖੁੱਲ੍ਹਣਗੇ।
ਪਟਵਾਰੀ ਸਾਹਿਬ ਦੇਗ ਵਰਤਾਉਣ ਦੀ ਡਿਊਟੀ ਲਾਓ ਕਿਸੇ ਦੀ ਹੋਰ ਨਾਲ।
ਠੀਕ ਹੈ, ਠੀਕ ਹੈ।
ਕਹੋ ਕਿ
ਉਹ ਤਾਂ ਉਹਨਾਂ ਦੀ ਮਰਜ਼ੀ ਹੈ, ਜਿਹੜਾ ਨੂੰ ਆ ਗਿਆ ਉਹ ਦੇ ਦਿੰਦੇ ਆ, ਲਹਿਰਾਂ ਵਾਲੇ ਆਏ ਨੇ, ਇੱਧਰ ਆਏ ਨੇ, ਜਿਹੜਾ ਮਰਜ਼ੀ ਮਿਲਦਾ। ਹੋਰ ਜੀ, ਠੀਕ ਨੂੰ ਠੀਕ ਹੋ?
ਲਓ ਜੀ।
ਹਾਂਜੀ, ਚੜ੍ਹਦੀ ਕਲਾ।
ਉਹ ਲਾਉਣ ਵਾਲਾ ਠੀਕ ਆ।
ਬਹੁਤ ਬੜੀ ਚੰਗੀ ਬਹੁਤ।
ਅੱਜ ਗਗਨ
ਲਓ ਤੋ ਹੱਥ ਮਾਰ ਕੇ ਬਾਬਾ ਜੀ ਇੱਧਰ ਦੇਖ ਜਾਈਓ।
ਹੈ ਆਲਾ ਗਗਨ।
ਕਿੱਧਰ ਦੇ?